ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਵਾਹਿਗੁਰੂ ਨਾਲ ਪ੍ਰੇਮ ਅਤੇ ਸਿਮਰਨ ਕਿੱਦਾਂ ਕਰਨਾ, ਉਸ ਬਾਰੇ ਗੱਲ ਕਰਾਂਗੇ। ਵਾਹਿਗੁਰੂ ਪ੍ਰੇਮ ਹੈ, ਪ੍ਰੇਮ ਨਾਲ ਸਿਮਰੋ, ਰਸਤਾ ਬਿਸਮਾਦ ਹੈ ਜੋ ਸਿਫਤ ਸਲਾਹ ਨਾਲ ਮਿਲਦਾ ਹੈ। ਨੰਬਰ ਦੋ, ਪ੍ਰਭ ਕੈ ਸਿਮਰਨ ਅਨਹਦ ਝੁਨਕਾਰ। ਅਨਹਦ ਪ੍ਰਾਪਤੀ ਦਾ ਤਰੀਕਾ ਹਰੀ ਦਾ ਨਾਮ ਦਾ ਸਿਮਰਨ ਹੈ, ਹੋਰ ਨਹੀਂ। ਨੰਬਰ ਤਿੰਨ, ਹਰੀ ਦੇ ਸਿਮਰਨ ਕਰਕੇ ਹੀ ਸਾਰੀ ਧਰਤੀ ਕਾਇਮ ਹੈ। ਸਿਮਰਨ ਧਰਤੀ ਦਾ ਆਸਰਾ ਹੈ। ਹਰ ਸਿਮਰਨ ਧਾਰੀ ਸਭ ਧਰਨਾ। ਨੰਬਰ ਚਾਰ, ਸਿਮਰਨ ਸਾਧਨਾ ਮਾਤਰ ਨਹੀਂ, ਸਿਮਰਨ ਵਿੱਚ ਪਰਮੇਸ਼ਰ ਦੀ ਹਜ਼ੂਰੀ ਹੁੰਦੀ ਹੈ। ਹਰ ਸਿਮਰਨ ਮਹਿ ਆਪ ਨਿਰੰਕਾਰਾ। ਨੰਬਰ ਪੰਜ, ਗੁਰਮੁਖ ਹੋਣਾ ਤੇ ਗੁਰੂ ਦੁਆਰੇ ਨਾਮ ਪ੍ਰਾਪਤ ਕਰਨਾ ਇੱਕੋ ਗੱਲ ਹੈ। ਨਾਨਕ ਗੁਰਮੁਖ ਹਰ ਸਿਮਰਨ ਤਿਨ ਪਾਇਆ। ਨੰਬਰ ਛੇ, ਕੇਵਲ ਪ੍ਰਭੂ ਦੀ ਪੂਰਨ ਕਿਰਪਾ ਹੈ ਕਿ ਜਿਸ ਨਾਲ ਮਨ ਵਸ ਵਿੱਚ ਆਉਂਦਾ ਹੈ। ਨਾਮ ਮਾਰਗ ਵਾਲਿਆਂ ਦਾ ਸੰਜਮ ਦੱਸਦੇ ਹਨ, ਪਰ ਉਹ ਸੰਜਮ ਨੂੰ ਪ੍ਰਭੂ ਦੀ ਕਿਰਪਾ ਉੱਤੇ ਹੀ ਨਿਰਭਰ ਹੈ। ਸੰਜਮ ਦੱਸ ਦਿੱਤਾ, ਪਰ ਕਾਮਯਾਬੀ ਮਿਹਰ ਕੀ ਕਿਰਪਾ ਤੇ ਦੱਸੀ ਹੈ। ਕਿਰਪਾ ਲਈ ਪ੍ਰਭੂ ਦੀ ਸ਼ਰਨ ਲੈਣੀ ਹੀ ਇੱਕ ਤਰਲਾ ਹੈ। ਨੰਬਰ ਸੱਤ, ਇੱਕੋ ਇੱਕ ਹੈ ਤਾਂ ਪਏ ਆਖਦਾ, ਪਰ ਇੱਕੋ ਇੱਕ ਅਨੁਭਵ ਕਰ ਲੈਣ ਦਾ ਸਵਾਦ ਕੋਈ ਬਿਰਲਾ ਜਾਣਦਾ ਹੈ। ਨੰਬਰ ਅੱਠ, ਨਾਮ ਤੇ ਸਿਫਤ ਦੁਆਰਾ ਜੀਵ ਗੁਰਮੁਖ ਬਣਦਾ ਹੈ, ਜੋ ਦੋਏ ਦਾਤਾਂ ਗੁਰੂ ਤੋਂ ਲੈਂਦਾ ਹੈ। ਨੰਬਰ ਨੌ, ਵਾਹਿਗੁਰੂ ਨੂੰ ਨੇੜੇ ਤੋਂ ਨੇੜੇ ਜਾਣੋ, ਭਾਵ ਉਸ ਦੀ ਹਜ਼ੂਰੀ ਵਿੱਚ ਆਪ ਨੂੰ ਪ੍ਰਤੀਤ ਕਰੋ। ਇਸ ਪ੍ਰਯਤਨ ਲਈ ਸਾਸ ਸਵਾਸ ਨਾਮ ਜਪੋ। ਆਸਾ ਦਾ, ਤ੍ਰਿਸ਼ਨਾ ਦਾ, ਬਾਸਨਾ ਦਾ ਤਿਆਗ ਕਰੋ। ਭੁੱਲੋ ਉੱਕੋ ਤਾਂ ਬੇਨਤੀ ਕਰੋ। ਸਹਾਇਤਾ ਦੀ, ਤਰੱਕੀ ਦੀ ਲੋੜ ਨੂੰ ਸਮਝੋ ਤਾਂ ਅਰਦਾਸ ਬੇਨਤੀ ਕਰੋ। ਨੰਬਰ ਦਸ, ਸਿਮਰਨ ਤੇ ਗੁਣ ਗਾਇਨ ਨਾਲ ਚਿੱਤ ਵਿੱਚ ਇੱਕ ਚਿੰਤਨ ਵਸਾਓ। ਅਨੇਕ ਚਿੰਤਨ ਜੋ ਹਰ ਵੇਲੇ ਜਾਰੀ ਹੈ, ਉਸ ਦੀ ਥਾਂ ਇੱਕ ਚਿੰਤਨ ਕਰੋ ਔਰ ਉਹ ਇੱਕ ਚਿੰਤਨ ਆਪਣੇ ਪਰਮੇਸ਼ਰ ਦਾ ਕਰੋ। ਅਨੇਕ ਚਿੰਤਨ ਵਿੱਚ ਮਨ ਐਵੇਂ ਹੀ ਵਿਹਲਾ ਖਰਚ ਹੋ ਰਿਹਾ ਹੈ। ਇੱਕ ਪ੍ਰਭੂ ਦੇ ਚਿੰਤਨ ਨਾਲ ਉਹ ਇੱਕ ਅੰਦਰ ਸਾਡੀ ਲਖਤਾਂ ਵਿੱਚ ਆ ਕੇ ਸਾਨੂੰ ਪ੍ਰਾਪਤ ਹੋ ਜਾਵੇਗਾ ਜਾਂ ਅਸੀਂ ਉਸ ਨਾਲ ਰਲ ਮਿਲ ਰਚ ਮਿਚ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।